SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਅਰਵਿੰਦ ਕੇਜਰੀਵਾਲ ਹੋਰਾਂ ਦੀ। ਹਰ ਰੋਜ਼ ਨਵੀਆਂ ਖਬਰਾਂ ਉਹਨਾਂ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ, ਜੇਲ੍ਹ ਦੇ ਵਿੱਚੋਂ ਖਬਰਾਂ ਸਾਹਮਣੇ ਆ ਰਹੀਆਂ ਨੇ ਔਰ ਹੁਣ ਤਾਂ ਕੇਜਰੀਵਾਲ ਹੋਰਾਂ ਦੀ ਪਤਨੀ ਸੁਨੀਤਾ ਕੇਜਰੀਵਾਲ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਮੇਰੇ ਪਤੀ ਨੂੰ ਮਾਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ ਜੀ।
ਹਾਂ ਬਿਲਕੁਲ ਜੀ, ਦੇਖੋ ਅੰਬਾਂ ਦੀ ਗੱਲ ਤੋਂ ਸ਼ੁਰੂ ਹੋ ਕੇ ਤੇ ਸ਼ੂਗਰ ਦੇ ਉੱਤੇ ਗੱਲ ਆਈ ਤੇ ਸ਼ੂਗਰ ਤੋਂ ਬਾਅਦ ਮੌਤ ਤੱਕ ਦੀ ਗੱਲ ਆ ਗਈ ਆ। ਕੇਜਰੀਵਾਲ ਹੋਰਾਂ ਦੇ ਉੱਤੇ ਪਿਛਲੇ ਦਿਨੀ ਈਡੀ ਨੇ ਅਦਾਲਤ ਦੇ ਵਿੱਚ ਦੋਸ਼ ਲਾਏ ਸੀ ਕਿ ਇਹਨਾਂ ਦੇ ਵੱਲੋਂ ਜਾਣਬੁੱਝ ਕੇ ਜੇਲ੍ਹ ਦੇ ਵਿੱਚ ਮਿੱਠੀਆਂ ਚੀਜ਼ਾਂ ਖਾਧੀਆਂ ਜਾਂਦੀਆਂ, ਕਿਉਂਕਿ ਘਰ ਦੇ ਵਿੱਚੋਂ ਖਾਣਾ ਆਉਂਦਾ ਇਹਨਾਂ ਦਾ ਅਦਾਲਤ ਦੇ ਕਹੇ ਮੁਤਾਬਕ। ਸੋ ਇਸ ਕਰਕੇ ਇਹਨਾਂ ਦੇ ਖਾਣੇ ਦੇ ਵਿੱਚ ਅੰਬ ਆਉਂਦੇ ਆ, ਮਠਿਆਈਆਂ ਆਉਂਦੀਆਂ, ਮਿੱਠੀ ਚਾਹ ਪੀਂਦੇ ਆ। ਇੱਕ ਪਾਸੇ ਸ਼ੂਗਰ ਆ, ਇਹ ਇਸ ਕਰਕੇ ਮਿੱਠੀਆਂ ਚੀਜ਼ਾਂ ਖਾਂਦੇ ਆ ਤਾਂ ਜੋ ਇਹਨਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਜਾਣ ਦਾ ਮੌਕਾ ਮਿਲ ਜੇ, ਸਿਹਤ ਖਰਾਬ ਹੋ ਜੇ ਤੇ ਡਾਕਟਰ ਇਹ ਗੱਲ ਕਹਿਣ ਵੀ ਭਾਈ ਇਹਨਾਂ ਦਾ ਬਾਹਰ ਇਲਾਜ ਕਰਾਉਣਾ ਪੈਣਾ, ਇਸ ਕਰਕੇ ਸਾਰਾ ਕੁਝ ਕਰਦੇ ਆ। ਫਿਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੇ ਗੱਲ ਕਹੀ ਕਿ ਜੇਲ੍ਹ ਦੇ ਵਿੱਚ ਖਤਰਾ ਹੈਗਾ ਕੇਜਰੀਵਾਲ ਦੀ ਜਾਨ ਨੂੰ, ਜਾਣਬੁੱਝ ਕੇ ਜੇਲ੍ਹ ਦੇ ਅਧਿਕਾਰੀਆਂ ਦੇ ਵੱਲੋਂ ਇਹਨਾਂ ਨੂੰ ਗਲਤ ਤੇ ਪੁੱਠੀਆਂ ਸਿੱਧੀਆਂ ਚੀਜ਼ਾਂ ਖਵਾਈਆਂ ਜਾਂਦੀਆਂ ਤਾਂ ਜੋ ਇਹਨਾਂ ਦੀ ਸਿਹਤ ਵਿਗੜ ਜੇ, ਇਹਨਾਂ ਦੀ ਮੌਤ ਹੋ ਜੇ। ਅਸਲ ਦੇ ਵਿੱਚ ਜੇਲ੍ਹ ਦੇ ਵਿੱਚ ਇਹਨਾਂ ਨੂੰ ਮਾਰਨ ਦੀ ਸਾਜ਼ਿਸ਼ ਘੜੀ ਜਾ ਰਹੀ ਆ। ਫਿਰ ਉਸ ਤੋਂ ਬਾਅਦ ਇੱਕ ਦਿਨ ਆਪਾਂ ਖਬਰ ਸਾਂਝੀ ਕੀਤੀ ਸੀ ਵੀ ਕੇਜਰੀਵਾਲ ਦੇ ਵਕੀਲਾਂ ਨੇ ਜੇਲ੍ਹ ਦੇ ਵਿੱਚ ਇਹ ਗੱਲ, ਅਦਾਲਤ ਦੇ ਵਿੱਚ ਇਹ ਗੱਲ ਕਹੀ ਸੀ ਕਿ ਸਿਰਫ ਹੁਣ ਤੱਕ ਤਿੰਨ ਵਾਰ ਅੰਬ ਗਏ ਆ ਇਹਨਾਂ ਨੂੰ ਜੇਲ੍ਹ ਦੇ ਵਿੱਚ, ਅਠਤਾਲੀ ਵਾਰ ਖਾਣਾ ਗਿਆ ਇਹਨਾਂ ਦਾ ਘਰੋਂ ਤੇ ਤਿੰਨ ਵਾਰ ਅੰਬ ਗਏ ਆ ਤੇ ਇੱਕ ਦਿਨ ਰਾਮਨੌਮੀ ਦੇ ਮੌਕੇ ਆਲੂ ਪੂੜੀ ਗਈ ਹੈ ਤੇ ਹੋਰ ਇਸ ਤੋਂ ਇਲਾਵਾ ਕੁਝ ਵੀ ਨਹੀਂ। ਤੇ ਹੁਣ ਨਵੀਂ ਜਾਣਕਾਰੀ ਆ ਗਈ ਹੈ, ਲੰਘੇ ਕੱਲ ਸੁਨੀਤਾ ਕੇਜਰੀਵਾਲ ਜਿਹੜੀ ਕਿ ਅਰਵਿੰਦ ਕੇਜਰੀਵਾਲ ਦੀ ਧਰਮ ਪਤਨੀ ਆ, ਉਹਨੇ ਇਹ ਗੱਲ ਕਹੀ ਹੈ ਕਿ ਜੇਲ੍ਹ ਦੇ ਵਿੱਚ ਮੇਰੇ ਪਤੀ ਨੂੰ ਯਾਨੀ ਕਿ ਅਰਵਿੰਦ ਕੇਜਰੀਵਾਲ ਨੂੰ ਮਾਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਤੇ ਉਹਨਾਂ ਨੂੰ ਇਨਸੂਲਿਨ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦੀ ਸ਼ੂਗਰ ਲੈਵਲ ਬਹੁਤ ਵਧਿਆ ਹੋਇਆ, ਪਰ ਜੇਲ੍ਹ ਦੇ ਵਿੱਚ ਉਹਨਾਂ ਦੇ ਇਲਾਜ ਦਾ ਕੋਈ ਪ੍ਰਬੰਧ ਹੈ ਨਹੀਂ ਗਾ, ਇਨਸੂਲਿਨ ਨਹੀਂ ਦਿੱਤਾ ਜਾ ਰਿਹਾ। ਸੋ ਕੱਲ ਆਮ ਆਦਮੀ ਪਾਰਟੀ ਦੇ ਵਰਕਰ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ, ਆਤਿਸ਼ੀ ਵੀ ਸੀ ਉਹਨਾਂ ਦੇ ਵਿੱਚ, ਆਤਿਸ਼ੀ ਦੇ ਹੱਥ ਦੇ ਵਿੱਚ ਇਨਸੂਲਿਨ ਦੇ ਟੀਕੇ ਫੜੇ ਸੀ, ਇਹ ਗਏ ਆ ਜੀ ਉੱਥੇ ਤਿਹਾੜ ਜੇਲ੍ਹ ਦੇ ਵੱਲ ਤੇ ਇਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਅਸੀਂ ਆਪ ਇਨਸੂਲਿਨ ਦੇਣ ਆਏ ਆ। ਸੋ ਇਸ ਤਰੀਕੇ ਦਾ ਮਾਹੌਲ ਇਸ ਵੇਲੇ ਚੱਲ ਰਿਹਾ। ਜੇ ਤਾਂ ਕੇਜਰੀਵਾਲ ਸਾਹਿਬ ਦੀ ਸਿਹਤ ਸੱਚੀ ਮੁੱਚੀ ਗੜਬੜਾਈ ਹੈ ਤੇ ਜਦੋਂ ਉਹ ਹੁਣ ਵੀਡੀਓ ਕਾਨਫਰੰਸ ਦੇ ਰਾਹੀਂ ਜਾਂ ਫਿਰ ਅਦਾਲਤ ਦੇ ਵਿੱਚ ਨਿਆਂਇਕ ਹਿਰਾਸਤ ਦੀ ਸਮਾਪਤੀ ਦੇ ਮੌਕੇ ਜਦੋਂ ਪੇਸ਼ੀ ਹੋਈ ਤਾਂ ਉਦੋਂ ਸਾਰੀ ਗੱਲ ਦੱਸ ਸਕਦੇ ਆ, ਤੇ ਜੇਕਰ ਇਹ ਗੱਲ ਗਲਤ ਆ ਤੇ ਤਾਂ ਵੀ ਪਤਾ ਲੱਗ ਜਾਣਾ। ਪਰ ਉੱਦਾਂ ਪਿਛਲੇ ਕਈ ਦਿਨਾਂ ਤੋਂ ਅੰਬਾਂ ਦੇ ਉੱਤੇ, ਕੇਜਰੀਵਾਲ ਦੇ ਉੱਤੇ, ਉਹਨਾਂ ਦੀ ਕਤਲ ਦੇ ਹੋ ਸਕਦਾ।
ਉਹਨਾਂ ਨੂੰ ਮਾਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਉਹਨਾਂ ਨੂੰ ਗਲਤ ਫਲਤ ਖਵਾਇਆ ਜਾ ਰਿਹਾ। ਇਹਨਾਂ ਵਿਸ਼ਿਆਂ ਦੇ ਉੱਤੇ ਚਰਚਾ ਚੱਲਦੀ ਆ। ਕੋਈ ਇਹ ਗੱਲ ਕਹਿੰਦਾ ਵੀ ਭਾਈ ਇਹ ਤਾਂ ਕੇਜਰੀਵਾਲ ਦੇ ਖਿਲਾਫ ਬਹੁਤ ਵੱਡੀ ਸਾਜ਼ਿਸ਼ ਹੈ, ਤੇ ਕੋਈ ਇਹ ਗੱਲ ਕਹਿੰਦਾ ਵੀ ਕੇਜਰੀਵਾਲ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇੱਕ ਰਾਜਨੀਤੀ ਕੀਤੀ ਜਾ ਰਹੀ ਹੈ। ਹੁਣ ਪਤਾ ਨਹੀਂ ਵਿਚਲੀ ਸੱਚਾਈ ਕੀ ਹੈ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਉਧਰ Punjab ਦੀ ਗੱਲ ਕਰਦੇ ਹਾਂ ਜੀ। Punjab ਦੇ ਵਿੱਚ ਵੀ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਬਹੁਤ ਕੁਝ ਵਾਪਰਦਾ ਪਿਆ ਇਸ ਵੇਲੇ, ਔਰ ਉਧਰ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਖਿਲਾਫ ਹੀ ਕਹਿੰਦੇ ਬੋਲੇ ਨੇ ਬਿਕਰਮ ਚੌਧਰੀ ਹੋਰੀ।
ਦੇਖੋ ਜੀ, ਗੱਲ ਇਹ ਕਿ Punjab ਦੀ ਰਾਜਨੀਤੀ ਦੇ ਵਿੱਚ ਐਤਕੀ ਉਹ ਡਰਾਮਾ ਚੱਲ ਰਿਹਾ ਜਿਹੜਾ ਅਸੀਂ ਆਮ ਤੌਰ ਦੇ ਉੱਤੇ ਕਦੇ ਦੇਖਿਆ ਨਹੀਂ ਸੀਗਾ। Punjab ਦੀ ਰਾਜਨੀਤੀ ਦੇ ਵਿੱਚ ਉਹ ਪਖੰਡਬਾਜ਼ੀ ਐਤਕੀ ਚੱਲ ਰਹੀ ਹੈ ਜਿਹਦੇ ਬਾਰੇ ਸਾਨੂੰ ਆਸ ਨਹੀਂ ਸੀ ਕਿ ਇਹ ਇਸ ਲੈਵਲ ਦੀ ਵੀ ਹੋ ਜਾਊਗੀ। ਤੁਸੀਂ ਦੇਖੋ, ਹੈਰਾਨੀ ਦੀ ਤੇ ਦੁੱਖ ਦੀ ਗੱਲ, ਇੱਥੇ ਆਮ ਆਦਮੀ ਪਾਰਟੀ ਦੇ ਵਿੱਚੋਂ ਤੇ ਬੀਜੇਪੀ ਦੇ ਵਿੱਚ ਚਲਾ ਗਿਆ ਸੁਸ਼ੀਲ ਰਿੰਕੂ, ਉਹਨੂੰ ਟਿਕਟ ਮਿਲ ਗਈ। ਅਕਾਲੀ ਦਲ ਨੂੰ ਛੱਡ ਕੇ ਤੇ ਇੱਧਰ ਆ ਗਿਆ ਜੀ ਆਮ ਆਦਮੀ ਪਾਰਟੀ ਦੇ ਵਿੱਚ ਤੇ ਪਵਨ ਕੁਮਾਰ ਟੀਨੂ, ਤੇ ਉਹਨੂੰ ਟਿਕਟ ਮਿਲ ਗਈ। ਉਧਰੋਂ ਕਹਿੰਦੇ ਮਹਿੰਦਰ ਸਿੰਘ ਕੇਪੀ ਅਕਾਲੀ ਦਲ ਦੇ ਸੰਪਰਕ ਦੇ ਵਿੱਚ ਹੈ, ਜੇ ਫਿਰ ਕਿਤੇ ਉਹਨੂੰ ਟਿਕਟ ਮਿਲ ਗਈ ਤੇ ਫਿਰ ਵਿੱਚ ਰਹਿ ਕੀ ਗਿਆ? ਸਾਰੀਆਂ ਪਾਰਟੀਆਂ ਦੇ ਕੋਲ ਤਾਂ ਬੇਗਾਨੇ ਬੰਦੇ, ਉਧਾਰੇ ਬੰਦੇ ਆ। ਸੋ ਐਤਕੀ ਹੈ ਹੀ ਹੱਦ ਹੋਈ ਪਈ ਆ ਵੀ ਭਾਈ ਰਵਨੀਤ ਬਿੱਟੂ ਆ ਜਿਹੜਾ, ਉਹ ਛੱਡ ਕੇ ਕਾਂਗਰਸ ਨੂੰ ਤੇ ਬੀਜੇਪੀ ਵੱਲ ਚਲਾ ਗਿਆ, ਉਹਨੂੰ ਟਿਕਟ ਮਿਲ ਗਈ। ਇੱਥੇ ਪਰਨੀਤ ਕੌਰ ਆ, ਛੱਡ ਕੇ ਕਾਂਗਰਸ ਤੇ ਬੀਜੇਪੀ ਵੱਲ ਚਲੀ ਗਈ, ਉਹਨੂੰ ਟਿਕਟ ਮਿਲ ਗਈ। ਰਾਜਕੁਮਾਰ ਚੱਬੇਵਾਲ ਛੱਡ ਕੇ ਇੱਥੇ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲ ਆ ਗਿਆ, ਉਹਨੂੰ ਟਿਕਟ ਮਿਲ ਗਈ। ਗੁਰਪ੍ਰੀਤ ਜੀਪੀ ਹੈ ਜਿਹੜਾ, ਉਹ ਛੱਡ ਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲ ਆ ਗਿਆ, ਉਹਨੂੰ ਟਿਕਟ ਮਿਲ ਗਈ। ਇੱਥੇ ਆਪਣੇ ਬੰਦੇ ਹੈ ਕਿਹਦੇ ਕੋਲ ਆ? ਇਹ ਹੈਰਾਨੀ ਹੁੰਦੀ ਇਸ ਗੱਲ ਦੇ ਉੱਤੇ ਵੀ ਐਤਕੀ ਤਾਂ ਡਰਾਮਾ ਹੀ ਆ ਸਾਰਾ, ਜਾਂ ਤਾਂ ਲੋਕਾਂ ਨੂੰ ਬੇਵਕੂਫ ਸਮਝਦੇ ਆ ਤੇ ਜਾਂ ਫਿਰ ਰਾਜਨੀਤਿਕ ਲੋਕ ਆਪ ਬੇਵਕੂਫ ਆ। ਸੋ ਹੁਣ ਜੇ ਐਤਕੀ Punjab ਦੇ ਲੋਕ ਛੇ ਪੰਜ ਦੇ ਵਿੱਚ ਵੀ ਆ, ਹੈਰਾਨ ਵੀ ਆ ਵੀ ਇਹ ਚੱਲੀ ਕੀ ਕੀ ਜਾਂਦਾ Punjab ਦੀ ਰਾਜਨੀਤੀ ਦੇ ਵਿੱਚ। ਤੁਸੀਂ ਦੇਖੋ ਵੀ ਇੱਥੋਂ ਚਰਨਜੀਤ ਸਿੰਘ ਚੰਨੀ ਨੂੰ jalandhar ਤੋਂ ਟਿਕਟ ਮਿਲ ਗਈ, ਜਿਹੜੇ ਚੌਧਰੀ ਪਰਿਵਾਰ ਆ ਉਹਨੇ ਵਿਰੋਧਤਾ ਸ਼ੁਰੂ ਕਰਤੀ ਵੀ ਭਾਈ ਟਿਕਟ ਦੇ ਦਾਅਵੇਦਾਰ ਤਾਂ ਅਸੀਂ ਆ। ਜਦੋਂ ਟਿਕਟ ਚੰਨੀ ਨੂੰ ਐਲਾਨ ਦਿੱਤੀ ਹੈ ਤੇ ਫਿਰ ਕਰਮਜੀਤ ਕੌਰ ਚੌਧਰੀ ਤੇ ਬਾਕੀ ਜਿਹੜੇ ਹੋਰ ਕਈ ਸਮੇਤ ਇੰਦਰ ਬਿੱਟੂ ਦੇ ਇਹ ਬੀਜੇਪੀ ਸ਼ਾਮਲ ਹੋ ਗਏ। ਤੇ ਐਤਕੀ ਕੀ ਹੋਇਆ ਵੀ ਜਿਹੜਾ ਤਾਂ ਬੀਜੇਪੀ ਵੱਲ ਚਲਾ ਗਿਆ, ਯਾਨੀ ਕਿ ਮਾਂ ਚਲੀ ਗਈ ਉਹਦੀ, ਉਹ ਤਾਂ ਚੰਨੀ ਦੇ ਖਿਲਾਫ ਚੁੱਪ ਆ, ਤੇ ਜਿਹੜਾ ਕਾਂਗਰਸ ਦੇ ਵਿੱਚ ਹੀ ਉਹਦਾ ਪੁੱਤ ਆ ਤੇ ਉਹ ਚੰਨੀ ਦੇ ਖਿਲਾਫ ਆ, ਕਿਉਂਕਿ ਉਹ ਜਿਹੜਾ ਕਾਂਗਰਸ ਦਾ ਵਿਧਾਇਕ ਆ ਫਿਲੌਰ ਤੋਂ ਵਿਕਰਮ ਚੌਧਰੀ, ਉਹ ਚੰਨੀ ਦੇ ਖਿਲਾਫ ਬੋਲਦਾ, ਤੇ ਜਿਹੜੀ ਮਾਂ ਬੀਜੇਪੀ ਦੇ ਵਿੱਚ ਜਾ ਕੇ ਤੇ ਉਹ ਹਾਲੇ ਤੱਕ ਚੁੱਪ ਆ। ਤੇ ਵਿਕਰਮ ਚੌਧਰੀ ਨੇ ਕੱਲ੍ਹ ਇਹ ਗੱਲ ਕਹੀ ਆ, ਕਹਿੰਦਾ ਜੀ ਚਰਨਜੀਤ ਚੰਨੀ ਤਾਂ ਸ਼ਕੂਨੀ ਮਾਮਾ ਹੈਗਾ। ਨਾਲ ਇਹ ਵੀ ਗੱਲ ਕਹੀ ਆ ਵੀ ਇਹਨੇ ਤਾਂ ਇੱਕ ਵਾਰੀ WhatsApp group ਦੇ ਵਿੱਚ ਤੇ ਇੱਕ ਔਰਤ ਅਧਿਕਾਰੀ ਨੂੰ, I S ਅਧਿਕਾਰੀ ਨੂੰ ਅਸ਼ਲੀਲ ਮੈਸੇਜ ਭੇਜੇ ਸੀ। ਦਸ ਕਰੋੜ ਰੁਪਏ ਦੀ ਇਹਨਾਂ ਦੇ ਘਰ ਦੇ ਵਿੱਚ ਹੇਰਾਫੇਰੀ ਦੇ ਕਥਿਤ ਮਾਮਲੇ ਸਾਹਮਣੇ ਆਏ ਸੀ ਜਦੋਂ ਈਡੀ ਨੇ ਗ੍ਰਿਫਤਾਰ ਕੀਤਾ ਸੀਗਾ ਇਹਨਾਂ ਦੇ ਭਾਣਜੇ ਨੂੰ। ਸੋ ਆਹ ਗੱਲਾਂ ਜਿਹੜੀਆਂ ਕਾਂਗਰਸ ਦੇ ਵੱਲੋਂ ਕਾਂਗਰਸ ਦੇ ਖਿਲਾਫ ਕੀਤੀਆਂ ਜਾ ਰਹੀਆਂ। ਤੁਸੀਂ ਦੇਖੋ ਇਹ ਡਰਾਮਾ ਕੈਸਾ Punjab ਦੇ ਵਿੱਚ, ਮਾਂ ਬੀਜੇਪੀ ਦੇ ਵਿੱਚ, ਪੁੱਤ ਕਾਂਗਰਸ ਦਾ ਵਿਧਾਇਕ, ਉਧਰ ਜਲਾਲਾਬਾਦ ਦੇ ਵਿੱਚ ਪੁੱਤ ਆਮ ਆਦਮੀ ਪਾਰਟੀ ਦਾ ਵਿਧਾਇਕ, ਪਿਓ ਬਸਪਾ ਦਾ ਉਮੀਦਵਾਰ ਫਿਰੋਜ਼ਪੁਰ ਤੋਂ। ਇੱਧਰ ਦੇਖੋ ਜੀ Punjab ਦੇ ਵਿੱਚ ਗੁਰਦਾਸਪੁਰ ਦੇ ਵੱਲੋਂ ਫਤਿਹ ਜੰਗ ਸਿੰਘ ਬਾਜਵਾ ਭਰਾ ਜਿਹੜਾ ਛੋਟਾ ਉਹ ਬੀਜੇਪੀ ਦੇ ਵੱਲ, ਵੱਡਾ ਭਰਾ ਜਿਹੜਾ ਉਹ ਕਾਂਗਰਸ ਦੇ ਵੱਲ।
ਉਧਰ ਦੇਖ ਲਓ ਬਠਿੰਡੇ ਦੇ ਵੱਲ, ਉਧਰ ਜੀ ਹੈਗਾ ਜਿਹੜਾ ਸਹੁਰਾ ਉਹ ਅਕਾਲੀ ਦਲ ਦਾ ਸੀਨੀਅਰ ਆਗੂ ਤੇ ਨੂੰਹ ਤੇ ਪੁੱਤ ਬੀਜੇਪੀ ਦੇ ਵੱਲ। ਸੋ ਆਹ ਕੁਝ ਐਤਕੀ Punjab ਦੀ ਰਾਜਨੀਤੀ ਦੇ ਵਿੱਚ ਆ। ਲੋਕ ਐਤਕੀ ਬਹੁਤ ਹੈਰਾਨ ਵੀ ਆ, ਲੋਕ ਐਤਕੀ ਵੀ ਸੋਚਦੇ ਵੀ ਭਾਈ ਪਾਗਲ ਕਿਹਨੂੰ ਬਣਾਇਆ ਜਾ ਰਿਹਾ ਜੀ।
ਬਿਲਕੁਲ ਸਹੀ ਗੱਲ ਹੈ ਤੁਹਾਡੀ, ਲੋਕ ਹੈਰਾਨ ਨੇ, ਪਰੇਸ਼ਾਨ ਨੇ। Punjab ਦੇ ਲੀਡਰਾਂ ਦੀ ਦਗੇਬਾਜ਼ੀ ਤੇ ਉੱਤੇ ਤਾਂ ਲੋਕ ਬਹੁਤ ਜ਼ਿਆਦਾ ਹੈਰਾਨ ਨੇ ਟਹਿਣਾ ਸਾਹਿਬ, ਕਿਉਂਕਿ ਹਰ ਰੋਜ਼ ਨਵੀਂ ਖਬਰ ਆਉਂਦੀ, ਕਦੇ ਕੋਈ ਕਿਸੇ ਪਾਰਟੀ ਨੂੰ ਛੱਡ ਕੇ ਕਿਸੇ 'ਚ ਚਲਾ ਗਿਆ, ਕਦੇ ਕੋਈ ਲੋਕਾਂ ਨੂੰ ਧੋਖਾ ਦੇ ਗਿਆ। ਇਹ ਤਾਂ ਧੜਾ ਧੜ ਲੋਕਾਂ ਨੂੰ ਧੋਖਾ ਦੇ ਰਹੇ ਨੇ ਜੀ।
ਬਿਲਕੁਲ ਜੀ, ਤੇ ਇਹ ਇਸ ਤੋਂ ਅਗਲੀ ਧੋਖੇ ਦੀ ਗੱਲ ਇਹ ਹੈ ਵੀ ਲੋਕਾਂ ਨੂੰ ਕਹਿੰਦੇ ਵੀ ਤੁਹਾਡੇ ਵਾਸਤੇ ਗਏ ਆ, ਤੁਸੀਂ ਸਿੱਧਾ ਕਹੋ ਵੀ ਸਾਡਾ ਸੂਤ ਨਹੀਂ ਸੀ ਲੱਗਦਾ, ਅਸੀਂ ਸਿਰਫ ਤੇ ਸਿਰਫ ਰਾਜਨੀਤੀ ਕਰਨੀ ਹੈ, ਸਾਡੇ ਲਈ ਤਾਂ ਸਿਰਫ ਇੰਨੀ ਗੱਲ ਹੀ ਸੀਗੀ ਵੀ ਭਾਈ ਅਸੀਂ ਕੁਝ ਨਾ ਕੁਝ ਕਰਨਾ ਚਾਹੁੰਦੇ ਹਾਂ, ਸਾਡੇ ਲਈ ਲੋਕ ਢੱਠੇ ਖੂਹ ਜਾਣ, ਤੁਸੀਂ ਸਿੱਧੀ ਆਹ ਗੱਲ ਕਹੋ। ਨਾਲੇ ਇਹ ਸਾਰਾ ਕੁਝ ਆਪਦੀ ਇੱਛਾ ਮੁਤਾਬਕ ਕਰਦੇ, ਨਾਲੇ ਲੋਕਾਂ ਤੇ ਅਹਿਸਾਨ ਕਰਦੇ ਆ ਵੀ ਭਾਈ ਅਸੀਂ ਲੋਕਾਂ ਦੇ ਫਾਇਦੇ ਲਈ ਗਏ ਆ, ਲੋਕਾਂ ਦਾ ਇਹਦੇ ਵਿੱਚ ਕੋਈ ਫਾਇਦਾ ਨਹੀਂ ਗਾ, ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਤੇ ਐਤਕੀ ਮੈਨੂੰ ਚੰਗੀ ਗੱਲ ਇਹ ਲੱਗੀ ਵੀ ਲੋਕ ਸਵਾਲ ਕਰਨ ਲੱਗੇ ਆ। ਬਹੁਤ ਸਾਰੀਆਂ ਥਾਵਾਂ ਤੋਂ ਖਬਰਾਂ ਐਸੀਆਂ ਆ ਰਹੀਆਂ ਵੀ ਲੋਕਾਂ ਨੇ ਫਲਾਣੇ ਨੂੰ ਸਵਾਲ ਕੀਤੇ, ਲੋਕਾਂ ਨੇ ਪਿੰਡ ਦੇ ਗੇਟ ਦੇ ਉੱਤੇ ਲਿਖ ਕੇ ਲਾਤਾ ਵੀ ਭਾਈ ਇਹਨਾਂ ਛੇ ਸਵਾਲਾਂ ਦੇ ਉੱਤਰ ਦਿਓ ਫਿਰ ਤੁਹਾਨੂੰ ਵੋਟ ਪਾਵਾਂਗੇ। ਲੋਕਾਂ ਨੇ ਦੋ ਟੁੱਕ ਆਹ ਗੱਲਾਂ ਕਹੀਆਂ, ਲੋਕਾਂ ਨੇ ਦੋ ਟੁੱਕ ਉਹ ਗੱਲਾਂ ਕਹੀਆਂ, ਵੀ ਐਤਕੀ ਇਸ ਰੂਪ ਦੇ ਵਿੱਚ ਆ। ਸੋ ਵੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਇਹ ਆ ਵੀ ਐਤਕੀ ਲੋਕਾਂ ਦੇ ਸਵਾਲ ਆ ਜਿਹੜੇ, ਉਹਨਾਂ ਨੇ Punjab ਦੇ ਰਾਜਨੀਤਿਕ ਲੋਕਾਂ ਨੂੰ ਤਰੇਲੀਆਂ ਜ਼ਰੂਰ ਲਿਆਂਦੀਆਂ। ਹਾਲਾਂਕਿ ਮੇਰੀ ਫੇਰ ਬੇਨਤੀ ਆ ਵੀ ਭਾਈ ਸਵਾਲ ਵੀ ਤਹਿਜ਼ੀਬ ਨਾਲ ਤਰੀਕੇ ਨਾਲ ਹੋਣੇ ਚਾਹੀਦੇ ਆ, ਹਰਲ ਹਰਲ ਨਹੀਂ ਹੋਣੀ ਚਾਹੀਦੀ, ਭੱਜ ਗਿਆ ਓਏ ਭੱਜ ਗਿਆ ਓਏ ਭੱਜ ਗਿਆ ਓਏ, ਆਹ ਕੁਛ ਨਹੀਂ। ਤੁਹਾਡੇ ਸਵਾਲ ਹੀ ਇੰਨੇ ਜ਼ਬਰਦਸਤ ਹੋਣੇ ਚਾਹੀਦੇ ਆ, ਇੰਨੇ ਪਿਆਰ ਦੇ ਨਾਲ ਹੋਣੇ ਚਾਹੀਦੇ ਆ ਵੀ ਆਪਾਂ ਤਾਂ ਬੰਦੇ ਨੂੰ ਨਿਰਉੱਤਰ ਕਰਨਾ, ਜ਼ਲੀਲ ਥੋੜ੍ਹੀ ਕਰਨਾ। ਸੋ ਇਹ ਹੈ ਜੀ ਕਿ ਐਤਕੀ ਸਵਾਲਾਂ ਦਾ ਜਿਹੜਾ ਸਿਲਸਿਲਾ ਸ਼ੁਰੂ ਹੋਇਆ, ਇਹ ਗੱਲ ਆਪਣੇ ਆਪ ਦੇ ਵਿੱਚ ਚੰਗੀ ਹੈ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਉਧਰ ਅਕਾਲੀਆਂ ਤੇ ਭਾਜਪਾਈਆਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਇਸ ਵਾਰ ਪਹਿਲੀ ਵਾਰ ਦੋਵੇਂ ਅੱਡ ਅੱਡ ਹੋ ਕੇ ਤੇ ਚੋਣਾਂ ਲੜਨਗੇ ਔਰ ਮੈਂ ਲੋਕ ਸਭਾ ਚੋਣਾਂ ਦੀ ਗੱਲ ਕਰ ਰਹੀ ਹਾਂ, ਔਰ ਅਕਾਲੀਆਂ ਤੇ ਭਾਜਪਾਈਆਂ ਦਾ ਸਨਮਾਨ ਪੂਰੀ ਤਰ੍ਹਾਂ ਨਾਲ ਦਾਅ ਦੇ ਉੱਪਰ ਲੱਗਿਆ ਹੋਇਆ ਜੀ।
ਬਿਲਕੁਲ ਜੀ ਬਿਲਕੁਲ। ਦੇਖੋ ਜੀ, ਅਕਾਲੀ ਤੇ ਬੀਜੇਪੀ ਦੇ ਆਗੂ ਆ ਜਿਹੜੇ, ਉਹ ਪਹਿਲੀ ਵਾਰ ਲੰਮੇ ਸਮੇਂ ਬਾਅਦ ਇਕੱਲੇ ਇਕੱਲੇ ਤੌਰ ਤੇ ਚੋਣਾਂ ਲੜ ਰਹੇ ਆ ਤੇ ਦੋਵਾਂ ਦਾ ਸਨਮਾਨ ਦਾਅ ਦੇ ਉੱਤੇ ਲੱਗਾ ਹੋਇਆ, ਇਹਦੇ ਵਿੱਚ ਕੋਈ ਦੋ ਰਾਇ ਹੈ ਨਹੀਂ। ਦੋਵਾਂ ਸਿਆਸੀ ਪਾਰਟੀਆਂ ਨੂੰ ਵੱਡੇ ਪੱਧਰ ਤੇ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਕਰਨਾ ਪਊਗਾ ਵੀ। ਦੋਵੇਂ ਸਿਆਸੀ ਪਾਰਟੀਆਂ ਦੇ ਕੋਲੇ ਬੰਦੇ ਨਹੀਂ ਹੈਗੇ। ਅੱਜ ਅਕਾਲੀ ਦਲ ਉਮੀਦਵਾਰਾਂ ਦਾ ਐਲਾਨ ਨਹੀਂ ਕਰ ਰਿਹਾ, ਅੱਜ ਅਕਾਲੀ ਦਲ ਦੇ ਕੋਲੇ ਪੂਰੇ ਉਮੀਦਵਾਰ ਹੀ ਹੈ ਨਹੀਂ, ਐਲਾਨ ਕੀ ਕਰੇ। ਅਕਾਲੀ ਦਲ ਦੇ ਮੂਹਰੇ ਬਹੁਤ ਵੱਡੀਆਂ ਚੁਣੌਤੀਆਂ। ਅਕਾਲੀ ਦਲ ਸੋਚੀ ਵਿਚਾਰੀ ਜਾਂਦਾ ਵੀ ਕਿੱਥੋਂ ਅਸੀਂ ਕਿਹਨੂੰ ਬੰਦਾ ਖੜਾ ਕਰਗੇ, ਕਿੱਥੋਂ ਅਸੀਂ ਕੀ ਕਰਗੇ, ਪਰ ਉਹਨਾਂ ਦੇ ਕੋਲੇ ਹਾਲੇ ਬੰਦੇ ਪੂਰੇ ਹੈ ਨਹੀਂਗੇ। ਕਦੇ ਕਿਹਦੇ ਨਾਲ ਸੰਪਰਕ ਹੁੰਦਾ, ਕਦੇ ਕਿਹਦੇ ਨਾਲ ਸੰਪਰਕ ਹੁੰਦਾ, ਕਦੇ ਸੋਚ ਦੇ ਵਿੱਚ ਆਉਂਦੇ ਵੀ ਭਾਈ ਇਹਨੂੰ ਵੋਟ ਵੋਟਾਂ ਦੇ ਵਿੱਚ ਖੜਾ ਕਰ ਦਈਏ, ਕਦੇ ਇਹਨੂੰ ਖੜਾ ਕਰ ਦਈਏ। ਇਹਨਾਂ ਦੇ ਕੋਲੇ ਪਵਨ ਟੀਨੂ ਵਰਗੇ ਜਿਹੜੇ ਦਲਿਤ ਆਗੂ ਆ, ਉਹ ਖਿਸਕ ਕੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਵੜ ਗਏ ਆ। ਸੋ ਐਤਕੀ ਇਹਨਾਂ ਦਾ ਹਾਲ ਮੰਦੜਾ ਹੈਗਾ।
ਸੋ ਵੇਖਦੇ ਹਾਂ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ ਕੀ ਨਹੀਂ। ਪਰ ਗੱਲ ਇਹ ਹੈ ਵੀ ਐਤਕੀ ਜਿਹੜਾ ਬੀਜੇਪੀ ਦਾ ਵੀ ਤੇ ਅਕਾਲੀ ਦਲ ਦਾ ਵੀ ਹਾਲ ਬਹੁਤ ਮਾੜਾ ਹੈਗਾ। ਬੀਜੇਪੀ ਦੇ ਕੋਲੇ ਆਪਣੇ ਬੰਦੇ ਹੀ ਹੈ ਨੀ ਗੇ। ਬੀਜੇਪੀ ਨੇ ਦਲ ਬਦਲੂ ਆ ਜਿਹੜੇ ਉਹ ਮੂਹਰੇ ਲੈ ਕੇ ਆਉਂਦੇ ਆ। ਬੀਜੇਪੀ ਨੂੰ ਤਾਂ ਇਹ ਵੀ ਦਲ ਬਦਲੂ ਹੋਰ ਆ ਜਾਣ, ਜਿੰਨੇ ਵੀ ਆ ਸਕਦੇ ਦੇਈ ਚੱਲੋ, ਆਈ ਚੱਲੋ, ਟਿਕਟ ਲੈ ਲਓ ਆ ਜਾਓ, ਟਿਕਟ ਲੈ ਲਓ ਆ ਜਾਓ, ਟਿਕਟ ਲੈ ਲਓ। ਟਿਕਟ ਤਾਂ ਮੈਨੂੰ ਲੱਗਦਾ ਵੀ ਖੀਸੇ ਦੇ ਵਿੱਚ ਪਾ ਕੇ ਤੁਰੇ ਫਿਰਦੇ ਸਾਰੇ ਪਾਰਟੀਆਂ ਦੇ ਆਗੂ ਵੀ ਕਿਰਪਾ ਕਰਕੇ ਸਾਡੇ ਵੱਲ ਆ ਜਾਓ ਤੇ ਅਸੀਂ ਤੁਹਾਡੇ ਲਈ ਹਾਜ਼ਰ ਨਾਜ਼ਰ ਹਾਂ। ਸੋ ਇਸ ਰੂਪ ਦੇ ਵਿੱਚ ਗੱਲ ਆ। ਤੇ ਅਗਲੀ ਗੱਲ ਇਹ ਆ ਵੀ ਐਤਕੀ ਪਤਾ ਲੱਗੂਗਾ ਵੀ ਅਕਾਲੀ ਦਲ ਇਕੱਲੇ ਤੌਰ ਤੇ ਚੋਣ ਲੜ ਕੇ ਕਿੰਨੇ ਕੁ ਪਾਣੀ ਦੇ ਵਿੱਚ ਆ। ਅਕਾਲੀ ਦਲ ਦੇ ਮੂਹਰੇ ਚੁਣੌਤੀਆਂ ਵੱਡੇ ਬਾਦਲ ਸਾਹਿਬ ਦੇ ਜਾਣ ਤੋਂ ਬਾਅਦ ਬਹੁਤ ਆ, ਅਕਾਲੀ ਦਲ ਦੇ ਮੂਹਰੇ ਸਮੱਸਿਆਵਾਂ ਬਹੁਤ ਆ ਤੇ ਬੀਜੇਪੀ ਦੇ ਮੂਹਰੇ ਵੀ ਚੁਣੌਤੀਆਂ ਬਹੁਤ ਆ। ਪਰ ਦੋਵਾਂ ਦਾ ਭੁਲੇਖਾ ਨਿਕਲਣਾ ਐਤਕੀ ਵੀ ਦੋਨੋਂ ਪਾਰਟੀਆਂ ਇਕੱਲੇ ਇਕੱਲੇ ਤੌਰ ਤੇ ਚੋਣ ਲੜ ਕੇ ਕਿੰਨੇ ਕੁ ਜੋਗੀਆਂ ਹੈਗੀਆਂ, ਕੀ ਕੁਝ ਕਰ ਸਕਦੀਆਂ ਹੈਗੀਆਂ, ਕੀ ਕੁਝ ਕਰ ਲੈਣਗੀਆਂ ਐਤਕੀ। ਸੋ ਬਾਅਦ ਦੇ ਵਿੱਚ ਵੋਟ ਪਰਸੈਂਟੇਜ ਹੀ ਗਿਣਗੇ, ਮੈਨੂੰ ਪਤਾ ਵੀ ਉਹਨੇ ਕਹਿਣਾ ਜੀ ਸਾਡੀ ਵੋਟ ਪਰਸੈਂਟੇਜ ਤਾਂ ਚਾਰ ਫੀਸਦੀ ਵੱਧ ਗਈ, ਸਾਡੀ ਛੇ ਫੀਸਦੀ ਵੱਧ ਗਈ, ਸਾਡੀ ਦੋ ਫੀਸਦੀ ਵੱਧ ਗਈ। ਉਹ ਤਾਂ ਐਵੇਂ ਪਖੰਡ ਹੁੰਦਾ, ਇਕੱਲੀ ਵੋਟ ਫੀਸਦੀ ਤੋਂ ਆਪਾਂ ਕੀ ਚੱਟਣਾ ਹੈਗਾ, ਕਿਉਂਕਿ ਜੇ ਜਿੱਤ ਹੋਵੇ ਤਾਂ ਭਾਵੇਂ ਇੱਕ ਵੋਟ ਦੇ ਨਾਲ ਜਿੱਤ ਹੋਵੇ ਤੇ ਭਾਵੇਂ ਇੱਕ ਲੱਖ ਨਾਲ ਹੋਵੇ, ਇੱਕੋ ਜਿਹੀ ਗੱਲ ਆ, ਜਿੱਤ ਹਾਰ ਦੀ ਗੱਲ ਹੁੰਦੀ ਆ। ਸੋ ਇਹਨਾਂ ਨੂੰ ਚਾਹੀਦਾ ਸੀ ਵੀ ਭਾਈ ਗੱਠਜੋੜ ਕਰ ਲੈਂਦੇ, ਪਰ ਕਈ ਮੁੱਦਿਆਂ ਦੇ ਉੱਤੇ ਦੋਵਾਂ ਪਾਰਟੀਆਂ ਦੇ ਵਿੱਚ ਮਤਭੇਦ ਸੀ ਵਿਚਾਰਕ, ਸੋ ਇਸ ਕਰਕੇ ਗੱਠਜੋੜ ਹੋਇਆ ਨਹੀਂ ਤੇ ਐਤਕੀ ਹੁਣ ਲੱਗੂਗਾ ਪਤਾ ਵੀ ਕੌਣ ਕਿੰਨੇ ਪਾਣੀ 'ਚ ਆ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਔਰ ਖਾਸ ਤੌਰ ਤੇ ਜਦੋਂ ਇਹ ਹਾਲਾਤ ਬਣੇ ਹੋਏ ਨੇ ਕਿ ਭਾਜਪਾ ਉਮੀਦਵਾਰਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਦਾ ਵਿਰੋਧ ਤਾਂ ਲਗਾਤਾਰ ਜਾਰੀ ਹੈ ਜੀ, ਪਿੰਡਾਂ ਦੇ ਵਿੱਚ ਲੋਕ ਉਹਨਾਂ ਨੂੰ ਵੜਨ ਨਹੀਂ ਦੇ ਰਹੇ।
ਹਾਂ ਬਿਲਕੁਲ ਜੀ, ਦੇਖੋ ਵਿਰੋਧ ਲਗਾਤਾਰ ਜਾਰੀ ਹੈ, ਵਿਰੋਧ ਲਗਾਤਾਰ ਹੋਊਗਾ। ਉਹਦਾ ਕਾਰਨ ਇਹ ਹੈ ਕਿ ਐਤਕੀ ਬਹੁਤ ਵੱਡੇ ਪੱਧਰ ਦੇ ਉੱਤੇ ਤੇ ਲੋਕ ਜਾਗਰੂਕ ਹੋਏ ਆ। ਜਦੋਂ ਕਿਸਾਨ ਇਸ ਵੇਲੇ ਮੈਂ ਦੱਸਦਾ ਜੀ ਕਿ ਰੇਲਵੇ ਟਰੈਕ ਦੇ ਉੱਤੇ ਵੀ ਬੈਠੇ ਆ, ਲਗਾਤਾਰ ਕਈ ਕਈ ਦਰਜਨ ਰੇਲ ਗੱਡੀਆਂ ਹਰ ਰੋਜ਼ ਲੇਟ ਹੋ ਰਹੀਆਂ ਜਾਂ ਰੱਦ ਹੋ ਰਹੀਆਂ। ਤੇ ਗੱਲ ਹੈਗੀ ਜੀ ਇੱਥੇ ਸ਼ੰਭੂ ਬੈਰੀਅਰ ਵੱਲ ਦੀ, ਇੱਥੇ ਸ਼ੰਭੂ ਵਾਲੇ ਪਾਸੇ ਜਿਹੜਾ ਰੇਲਵੇ ਟਰੈਕ ਆ ਉਹਦੇ ਉੱਤੇ ਕਿਸਾਨ ਬੈਠੇ ਵੱਡੀ ਗਿਣਤੀ ਦੇ ਵਿੱਚ। ਉਹਨਾਂ ਨੇ ਉੱਥੇ ਰੇਲਵੇ ਟਰੈਕ ਦੇ ਆਲੇ ਦੁਆਲੇ ਹੁਣ ਤੰਬੂ ਲਾ ਲਏ ਆ। ਉਹ ਕਹਿੰਦੇ ਵੀ ਅਸੀਂ ਇੱਥੋਂ ਉੱਠਣਾ ਹੀ ਨਹੀਂ, ਕਿਉਂਕਿ ਉਹ ਕਹਿੰਦੇ ਵੀ ਨਾ ਤਾਂ ਸਰਕਾਰ ਸਾਡੀਆਂ ਮੰਗਾਂ ਮੰਨਦੀ ਆ, ਨਾ ਨਵਦੀਪ ਜਲਵੇੜੇ ਸਮੇਤ ਜਿੰਨੇ ਵੀ ਕਿਸਾਨ ਇਹਨਾਂ ਨੇ ਫੜੇ ਸੀਗੇ ਪਿਛਲੇ ਦਿਨੀ ਤੇ ਸਾਡੇ ਵੱਲੋਂ ਵਾਰ-ਵਾਰ ਰਿਕੁਐਸਟ ਕਰਨ ਦੇ ਬਾਵਜੂਦ ਛੱਡੇ ਆ, ਇਸ ਕਰਕੇ ਰੇਲਵੇ ਟਰੈਕ ਦੇ ਉੱਤੇ ਬੈਠ ਗਏ ਆ। ਜੇ ਹੁਣ ਇਸ ਵੇਲੇ ਕਿਸਾਨਾਂ ਦੇ ਉੱਤੇ ਅੱਤਿਆਚਾਰ ਕਰਕੇ ਉਹਨਾਂ ਨੂੰ ਉੱਥੋਂ ਉਠਾਉਂਦੇ ਆ ਤਾਂ ਫਿਰ ਪੂਰੇ ਦੇਸ਼ ਦੇ ਵਿੱਚ ਪੂਰੀ ਗੱਲ ਫੈਲਦੀ ਹੈ ਵੀ ਭਾਈ ਆਹ ਦੇਖੋ ਕਿਸਾਨ ਨਾਲ ਧੱਕਾ ਕੀਤਾ ਤੇ ਕਿਸਾਨ ਹੁਣ ਦੇਖੋ ਜੀ ਆਪਦਾ ਇਸ ਰੂਪ ਦੇ ਵਿੱਚ ਆ ਗਏ ਆ, ਤੇ ਫਿਰ ਇਹ ਵਿਰੋਧਤਾ ਹੋਊਗੀ। ਸੋ ਐਤਕੀ ਬੀਜੇਪੀ ਦੇ ਮੂਹਰੇ ਵੀ ਚੁਣੌਤੀਆਂ Punjab ਦੇ ਵਿੱਚ ਤੇ ਹਰਿਆਣੇ ਦੇ ਵਿੱਚ ਤਾਂ ਖਾਸ ਕਰਕੇ ਆ। ਸੋ Punjab ਦੇ ਵਿੱਚ ਬੀਜੇਪੀ ਆਗੂਆਂ ਦੇ ਪੈਰ ਨਹੀਂ ਲੱਗ ਰਹੇ, ਭਾਵੇਂ ਆਪਾਂ ਗੱਲ ਪਰਨੀਤ ਕੌਰ ਦੀ ਕਰੀਏ ਤੇ ਭਾਵੇਂ ਗੱਲ ਕਰੀਏ ਰਵਨੀਤ ਬਿੱਟੂ ਦੀ, ਭਾਵੇਂ ਕਰੀਏ ਸੁਸ਼ੀਲ ਰਿੰਕੂ ਦੀ ਤੇ ਭਾਵੇਂ ਗੱਲ ਕਰੀਏ ਤਰਨਜੀਤ ਸਿੰਘ ਸੰਧੂ ਦੀ, ਭਾਵੇਂ ਗੱਲ ਕਰੀਏ ਪਰਮਪਾਲ ਕੌਰ ਦੀ ਤੇ ਭਾਵੇਂ ਕਰੀਏ ਹੰਸਰਾਜ ਹੰਸ ਦੀ, ਇਹਨਾਂ ਸਾਰੇ ਹੀ ਆਗੂਆਂ ਨੂੰ ਬਹੁਤ ਵੱਡੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ।
ਪਿੰਡਾਂ ਦੇ ਵਿੱਚ ਇਹਨਾਂ ਨੂੰ ਘੇਰ ਘੇਰ ਕੇ ਸਵਾਲ ਪੁੱਛੇ ਜਾ ਰਹੇ ਆ। ਆ ਪਰਸੋਂ ਦੀ ਗੱਲ ਆ, amritsar ਦੇ ਵਿੱਚ ਤਰਨਜੀਤ ਸਿੰਘ ਸੰਧੂ ਦਾ ਬਹੁਤ ਵਿਰੋਧ ਹੋਇਆ, ਹੰਸਰਾਜ ਹੰਸ ਹੋਰਾਂ ਦਾ ਹੋ ਰਿਹਾ, ਪਰਮਪਾਲ ਕੌਰ ਹੋਰਾਂ ਦਾ ਹੋ ਰਿਹਾ। ਸੋ ਕਿਸਾਨ ਇਹ ਗੱਲ ਕਹਿੰਦੇ ਆ ਘੇਰਾ ਪਾ ਕੇ ਵੀ ਤੁਸੀਂ ਸਾਨੂੰ ਦੱਸੋ ਵੀ ਤੁਸੀਂ ਕੀਤਾ ਕੀ ਹੈ ਸਾਡੇ ਲਈ, ਤੁਹਾਨੂੰ ਵੋਟਾਂ ਕਿਉਂ ਪਾਈਏ, ਤੁਹਾਡੇ ਕਰਕੇ ਹੀ ਦੇਖੋ ਕਿਸਾਨ ਦਿੱਲੀ ਨਹੀਂ ਜਾ ਸਕੇ, ਤੁਸੀਂ ਸਾਨੂੰ ਦਿੱਲੀ ਦੇ ਵਿੱਚ ਨਹੀਂ ਵੜਨ ਦਿੱਤਾ, ਹੁਣ ਤੁਸੀਂ ਸਾਡੇ ਪਿੰਡਾਂ 'ਚ ਵੜਨ ਨੂੰ ਫਿਰਦੇ ਆ। ਹੁਣ ਕੱਲ੍ਹ ਅਵਿਨਾਸ਼ ਖੰਨਾ, ਪਤਾ ਲੱਗਾ ਜੀ, ਅਰਵਿੰਦ ਖੰਨਾ ਸੌਰੀ, ਉਹ ਜੀ ਸੰਗਰੂਰ ਦੇ ਜਿਹੜੇ ਸੰਭਾਵੀ ਉਮੀਦਵਾਰ ਆ ਬੀਜੇਪੀ ਦੇ, ਉਹ ਗਏ ਸੀ ਇੱਕ ਖੇਤਰ ਦੇ ਵੱਲ। ਉੱਥੇ ਜਦੋਂ ਉਹ ਗਏ ਤੇ ਉਹਨਾਂ ਨੂੰ ਘੇਰਾ ਪਾ ਲਿਆ ਕਿਸਾਨਾਂ ਨੇ। ਉਹ ਕਹਿੰਦੇ ਵੀ ਚਲੋ ਤੁਹਾਡੇ ਕੋਲੋਂ ਅਸੀਂ ਸਵਾਲ ਕਰ ਲੈਂਦੇ ਆ, ਤੇ ਫਿਰ ਉਹਨਾਂ ਨੂੰ ਵੀ ਨਹੀਂ ਕੋਈ ਉੱਤਰ ਆਇਆ। ਸੋ ਮਤਲਬ ਕਹਿਣ ਦਾ ਇਹ ਆ ਵੀ ਕਿਸਾਨ ਐਤਕੀ ਤੱਤੇ ਭਾਰੇ ਆ, ਕਿਸਾਨ ਐਤਕੀ ਸਵਾਲ ਕਰ ਰਹੇ ਆ ਤੇ ਬੀਜੇਪੀ ਨੇ ਦੇ ਨੇਤਾਵਾਂ ਦੇ ਕੋਲੇ ਕੋਈ ਸੰਤੁਸ਼ਟੀਜਨਕ ਉੱਤਰ ਹੈ ਨੀਗਾ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਕਾਂਗਰਸ ਦੀ। ਰਾਜਾ ਵੜਿੰਗ ਹੋਰਾਂ ਨੇ ਕਹਿੰਦੇ ਪ੍ਰਧਾਨਗੀ ਬਚਾਉਣ ਦੀ ਖਾਤਰ ਆਪਣੀ ਪਤਨੀ ਦੀ ਟਿਕਟ ਜਿਹੜੀ ਉਹ ਛੱਡ ਦਿੱਤੀ ਹੈ ਜੀ।
ਹਾਂ ਬਿਲਕੁਲ ਜੀ, ਦੇਖੋ ਕਾਂਗਰਸ ਦੇ ਵੱਲੋਂ ਨਾ ਇਹ ਗੱਲ ਪ੍ਰਭਾਵ ਦੇ ਰੂਪ ਦੇ ਵਿੱਚ ਸਿਰਜੀ ਜਾ ਰਹੀ ਹੈ ਕਿ ਜੇਕਰ ਭਾਈ ਇੱਕ ਇੱਕ ਜਣੇ ਨੂੰ ਟਿਕਟ ਮਿਲਣੀ ਹੈ, ਇਹ ਪਰਿਵਾਰਵਾਦ ਦੀ ਗੱਲ ਅਸੀਂ ਮਗਰੋਂ ਲਾਹੁਣੀ ਆ, ਉਹ ਇਹ ਕੋਸ਼ਿਸ਼ਾਂ ਕਰ ਰਹੇ ਇਸ ਪ੍ਰਭਾਵ ਨੂੰ ਸਿਰਜਣ ਦੇ ਲਈ। ਸੋ ਇਹ ਮੇਰਾ ਖਿਆਲ ਆ ਵੀ ਉਸੇ ਰੂਪ ਦੇ ਵਿੱਚ ਹੀ ਗੱਲ ਹੋਈ ਆ, ਕਿਉਂਕਿ ਪਹਿਲਾਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਵੀ ਭਾਈ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਨੂੰ ਟਿਕਟ ਮਿਲ ਜਾਣੀ ਹੈ, ਪਰ ਉਹ ਬਾਅਦ ਦੇ ਵਿੱਚ ਨਹੀਂ ਮਿਲੀ। ਤੇ ਹੁਣ ਸੁਣਨ ਦੇ ਵਿੱਚ ਇਹ ਆਇਆ ਵੀ ਜੇਕਰ ਰਾਜਾ ਵੜਿੰਗ ਦੀ ਪਤਨੀ ਨੂੰ ਟਿਕਟ ਮਿਲ ਜਾਂਦੀ ਤਾਂ ਫਿਰ ਰਾਜਾ ਵੜਿੰਗ ਨੂੰ ਪ੍ਰਧਾਨਗੀ ਛੱਡਣੀ ਪੈਣੀ ਸੀ, ਕਿਉਂਕਿ ਇਹ ਹੋ ਨਹੀਂ ਸਕਦਾ ਵੀ ਇੱਕ ਜਣਾ ਤਾਂ ਪ੍ਰਧਾਨ ਹੋਵੇ ਕਾਂਗਰਸ ਦਾ, ਵਿਧਾਇਕ ਹੋਵੇ ਜੀ ਉਹ, ਤੇ ਉਹਦੀ ਪਤਨੀ ਹੈ ਜਿਹੜੀ ਉਹਨੂੰ ਐਮਪੀ ਦੀ ਟਿਕਟ ਮਿਲ ਜੇ। ਸੋ ਇਸ ਕਰਕੇ ਹੁਣ ਇਹ ਨਹੀਂ ਪਤਾ ਸੀਗਾ ਵੀ ਭਾਈ ਐਮਪੀ ਦੀ ਟਿਕਟ ਮਿਲ ਜਾਂਦੀ ਬਠਿੰਡੇ ਤੋਂ ਅੰਮ੍ਰਿਤਾ ਵੜਿੰਗ ਨੂੰ, ਤੇ ਉੱਥੇ ਤਾਂ ਪੰਜਾਂ ਛੇਆਂ ਨਾਲ ਮੁਕਾਬਲਾ ਵੀ ਕੌਣ ਜਿੱਤੂ ਕੌਣ ਹਾਰੂ ਪਤਾ ਨਹੀਂ ਸੀ। ਪਰ ਰਾਜਾ ਵੜਿੰਗ ਦੀ ਪ੍ਰਧਾਨਗੀ ਜਿਹੜੀ ਉਹ ਇਕੱਲੇ ਕੋਲੇ ਹੈਗੀ ਆ ਤੇ ਜਿੰਨਾ ਚਿਰ ਵੀ ਸਲਾਮਤ ਰਹੂਗੀ ਉਹ ਰਹੂਗੀ। ਸੋ ਉਸ ਤੋਂ ਅਗਲੀ ਗੱਲ ਇਹ ਪ੍ਰਾਪਤ ਹੋਈ ਹੈ ਵੀ ਭਾਈ ਰਾਜਾ ਵੜਿੰਗ ਹੋਰੀ ਚਾਹੁੰਦੇ ਸੀ ਪਹਿਲਾਂ ਵੀ ਮੇਰੀ ਘਰਵਾਲੀ ਨੂੰ ਟਿਕਟ ਮਿਲ ਜੇ, ਪਰ ਜਦੋਂ ਪਤਾ ਲੱਗਾ ਵੀ ਦੋਵਾਂ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਰੱਖਣੀ ਪੈਣੀ ਹੈ ਤੇ ਫਿਰ ਉਹ ਆਪਦੀ ਪ੍ਰਧਾਨਗੀ ਬਚਾਉਣ ਦੇ ਲਈ ਟਿਕਟ ਵਾਲੇ ਪਾਸੇ ਤੋਂ ਪਰੇ ਹੋ ਗਏ ਆ। ਦੂਜੀ ਗੱਲ ਇਹ ਵੀ ਜੇਕਰ ਟਿਕਟ ਮਿਲ ਜਾਂਦੀ ਅੰਮ੍ਰਿਤਾ ਵੜਿੰਗ ਨੂੰ ਤੇ ਫਿਰ ਕੀ ਹੋਣਾ ਸੀਗਾ, ਉਹ ਫਿਰ ਰਾਜਾ ਵੜਿੰਗ ਨੇ ਉਸੇ ਥਾਂ ਦੇ ਉੱਤੇ ਫਸ ਕੇ ਰਹਿ ਜਾਣਾ ਸੀ, ਉਹਨੇ ਆਪਦੀ ਪਤਨੀ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਰਹਿਣਾ ਸੀ, ਉਹਨੇ ਕਿਤੇ ਹੋਰ ਜਾ ਆ ਨਹੀਂ ਸਕਣਾ ਸੀ। ਸੋ ਇਸ ਕਰਕੇ ਵੀ ਆ, ਸੋ ਉਹਨੂੰ ਇਸ ਕਰਕੇ ਵੀ ਛੱਡਣਾ ਪਿਆ ਸਾਰਾ ਕੁਝ। ਸੋ ਮੰਨਿਆ ਜਾ ਰਿਹਾ ਜੀ ਕਿ ਉਹ ਚਾਹੁੰਦੇ ਸੀ ਵੀ ਭਾਈ ਮੇਰੀ ਘਰਵਾਲੀ ਨੂੰ ਟਿਕਟ ਮਿਲੇ, ਪਰ ਫਿਰ ਉਹਨਾਂ ਨੇ ਦਾਅਵਾ ਪ੍ਰਗਟਾਉਣਾ ਬੰਦ ਕਰਤਾ ਵੀ ਭਾਈ ਮੈਂ ਇੱਥੇ ਵੀ ਫਸ ਕੇ ਰਹਿ ਜਾਊਂਗਾ ਤੇ ਫਿਰ ਦੋਵਾਂ ਦੇ ਵਿੱਚੋਂ ਇੱਕ ਚੀਜ਼ ਰੱਖਣੀ ਪੈਣੀ ਹੈ ਵੀ ਜਾਂ ਪ੍ਰਧਾਨਗੀ ਰਹੂ ਤੇ ਜਾਂ ਫਿਰ ਟਿਕਟ ਰਹੂਗੀ। ਸੋ ਇਸ ਕਰਕੇ ਐਤਕੀ ਜੀਤ ਮਹਿੰਦਰ ਸਿੱਧੂ ਦੇ ਉੱਤੇ ਬਠਿੰਡੇ ਤੋਂ ਗੁਣਾ ਪੈ ਗਿਆ ਤੇ ਰਾਜਾ ਵੜਿੰਗ ਰਹਿ ਗਿਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਪਰ ਪਟਿਆਲੇ ਦੇ ਵਿੱਚ ਤਾਂ ਬਹੁਤ ਬੁਰੇ ਹਾਲਾਤ ਨੇ ਜੀ ਕਾਂਗਰਸ ਦੇ, ਖਬਰਾਂ ਆ ਰਹੀਆਂ ਨੇ ਪਟਿਆਲੇ ਦੇ ਕਾਂਗਰਸੀ ਡਾਕਟਰ ਗਾਂਧੀ ਦੇ ਹੱਕ 'ਚ ਨਹੀਂ ਤੁਰਨਗੇ ਜੀ।
ਦੇਖੋ ਜੀ, ਹਾਲਾਤ ਸਾਰੇ ਪਾਸੇ ਹੀ ਬੁਰੇ ਆ, ਹਾਲਾਤ ਕਿਸੇ ਵੀ ਪਾਸੇ ਮੈਨੂੰ ਚੰਗੇ ਨਹੀਂ ਲੱਗਦੇ ਇਹਨਾਂ ਦੇ। ਹਾਲਾਤ ਇਸ ਕਦਰ ਬੁਰੇ ਆ ਵੀ ਭਾਈ ਕਾਂਗਰਸੀ ਕਾਂਗਰਸ ਦੀਆਂ ਜੜ੍ਹਾਂ ਵੱਢੀ ਜਾਂਦੇ ਆ, ਕਾਂਗਰਸੀ ਕਾਂਗਰਸੀਆਂ ਦੀਆਂ ਜੜ੍ਹਾਂ ਦੇ ਵਿੱਚ ਬੈਠੀ ਜਾਂਦੇ ਆ, ਕੋਈ ਮੰਨ ਕੇ ਨਹੀਂ ਰਾਜੀ ਇਸ ਵੇਲੇ ਵੀ ਭਾਈ ਅਸੀਂ ਆਪਦੀਆਂ ਗਲਤੀਆਂ ਤੋਂ ਸਬਕ ਲੈ ਲਈਏ। ਸਾਰੇ ਇਸ ਵੇਲੇ ਸਿਆਣੇ ਸਾਰੀਆਂ ਸਿਆਸੀ ਪਾਰਟੀਆਂ ਦੇ ਵਿੱਚ, ਤੇ ਕਿਸੇ ਨੂੰ ਕੋਈ ਇਸ ਗੱਲ ਦਾ ਫਿਕਰ ਹੀ ਨਹੀਂ ਕਿ ਭਾਈ ਮੈਂ ਹੁਣ ਥੋੜ੍ਹਾ ਜਿਹਾ ਚੁੱਪ ਕਰਕੇ ਤੇ ਆਪਦਾ ਐਤਕੀ ਵਕਤ ਕੱਢ ਲਈਏ। ਉਹ ਸਾਰੇ ਇਸ ਵੇਲੇ ਇੱਕ ਦੂਜੇ ਦੀਆਂ ਜੜ੍ਹਾਂ ਦੇ ਵਿੱਚ ਬੈਠਣ ਨੂੰ ਤਿਆਰ ਬਰ ਤਿਆਰ ਹੈਗੇ ਆ। ਆਹ ਹੁਣ ਤੁਸੀਂ ਦੇਖੋ ਵੀ ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ ਹਾਈ ਕਮਾਨ ਨੇ ਟਿਕਟ ਦਿੱਤੀ ਆ। ਜਿਹੜੇ ਉੱਥੋਂ ਦੇ ਆਲੇ ਦੁਆਲੇ ਦੇ ਖੇਤਰ ਦੇ ਕਾਂਗਰਸੀ ਆਗੂ ਆ, ਜਿਹੜੇ ਕਿ ਟਿਕਟ ਦੇ ਦਾਅਵੇਦਾਰ ਸੀ, ਉਹ ਸਾਰੇ ਦੇ ਸਾਰੇ ਇਸ ਵੇਲੇ ਵਿਰੋਧ ਦੇ ਵਿੱਚ ਲੱਗੇ ਹੋਏ ਆ। ਉਹ ਇਹ ਗੱਲ ਕਹਿੰਦੇ ਆ ਵੀ ਭਾਈ ਅਸੀਂ ਤਾਂ ਇਹਦਾ ਮੰਨਣਾ ਨੀ ਗਾ। ਉਹ ਇਹ ਗੱਲ ਕਹਿੰਦੇ ਆ ਵੀ ਭਾਈ ਅਸੀਂ ਤਾਂ ਇਸ ਗੱਲ ਦਾ ਵੱਧ ਤੋਂ ਵੱਧ ਵਿਰੋਧ ਕਰਨਾ, ਤੇ ਉਹ ਵਿਰੋਧ ਕਰ ਵੀ ਰਹੇ ਆ। ਹੁਣ ਇਹ ਪਤਾ ਲੱਗਾ ਵੀ ਜਿਹੜੇ ਉਹ ਕਾਂਗਰਸੀ ਆ, ਉਹਨਾਂ ਨੇ ਰੈਲੀ ਕੀਤੀ ਹੈ ਜੀ ਰਾਜਪੁਰੇ ਦੇ ਵਿੱਚ, ਹਰਦਿਆਲ ਕੰਬੋਜ ਦੀ ਅਗਵਾਈ 'ਚ ਰੈਲੀ ਕੀਤੀ ਹੈ। ਜਿੰਨੇ ਵੀ ਬਗਾਵਤੀ ਕਾਂਗਰਸੀ ਹੈਗੇ ਆ, ਉਹਨਾਂ ਸਾਰਿਆਂ ਨੇ ਇਹ ਗੱਲ ਕਹੀ ਆ ਵੀ ਅਸੀਂ ਤਾਂ ਭਾਈ ਡਾਕਟਰ ਧਰਮਵੀਰ ਗਾਂਧੀ ਨੂੰ ਵੋਟਾਂ ਪਾਉਣੀਆਂ ਹੀ ਨਹੀਂ। ਉਹ ਇਹ ਗੱਲ ਕਹਿੰਦੇ ਵੀ ਅਸੀਂ ਵੋਟਾਂ ਕਿਉਂ ਪਾਈਏ। ਉਹ ਇਹ ਗੱਲ ਕਹਿੰਦੇ ਵੀ ਸਾਨੂੰ ਵੋਟ ਪਾਉਣ ਦਾ ਕੋਈ ਲਾਭ ਹੀ ਨਹੀਂ, ਕਿਉਂਕਿ ਜੇਕਰ ਤੁਸੀਂ ਕੱਲ੍ਹ ਬੰਦੇ ਨੂੰ ਸ਼ਾਮਲ ਕਰਕੇ ਅੱਜ ਬੰਦੇ ਨੂੰ ਟਿਕਟ ਦੇਣੀ ਆ, ਤੇ ਫਿਰ ਭਾਈ ਅਸੀਂ ਐਂ ਕਿਉਂ ਕਰਕੇ ਅਸੀਂ ਤੁਹਾਨੂੰ ਵੋਟਾਂ ਕਿਉਂ ਪਾਈਏ। ਤੇ ਕੱਲ੍ਹ ਰਾਜਾ ਵੜਿੰਗ ਵੀ ਗਏ ਸੀ ਉਸ ਰੈਲੀ ਦੇ ਵਿੱਚ ਜਿਹੜੀ ਕਿ ਰਾਜਪੁਰੇ 'ਚ ਹੋਈ ਆ। ਉਹਨਾਂ ਨੇ ਉੱਥੇ ਉਹਨਾਂ ਨੂੰ ਰੈਲੀ ਦੇ ਵਿੱਚ ਸੰਬੋਧਨ ਕਰਦਿਆਂ ਇਹ ਗੱਲ ਕਹੀ ਹੈ ਕਿ ਭਾਈ ਕਿਰਪਾ ਕਰਕੇ ਤੁਸੀਂ ਵੋਟਾਂ ਜਿਹੜੀਆਂ ਉਹ ਡਾਕਟਰ ਧਰਮਵੀਰ ਗਾਂਧੀ ਨੂੰ ਪਾਓ ਤੇ ਪ੍ਰਚਾਰ ਕਰੋ। ਪਰ ਉਹ ਕਹਿੰਦੇ ਨਾ, ਅਸੀਂ ਤਾਂ ਨਹੀਂ ਇਹਨਾਂ ਨੂੰ ਹੱਕ ਦੇ ਵਿੱਚ ਇਹਨਾਂ ਦੇ, ਨਾ ਅਸੀਂ ਪ੍ਰਚਾਰ ਕਰਨਾ, ਨਾ ਅਸੀਂ ਹੱਕ ਦੇ ਵਿੱਚ ਖੜਨਾ। ਸੋ ਮਤਲਬ ਇਹ ਆ ਵੀ ਭਾਵੇਂ ਕਾਂਗਰਸ ਹਾਈ ਕਮਾਨ ਕਹੀ ਜਾਂਦੀ ਹੈ ਕਾਂਗਰਸੀ ਕਾਂਗਰਸ ਨੂੰ ਹਰਾਉਣ ਦੇ ਉੱਤੇ ਲੱਗੇ ਹੋਏ ਆ, ਇਹੋ ਜਿਹਾ ਹਾਲ ਹੀ ਉਧਰ ਸੰਗਰੂਰ ਦੇ ਵੱਲ ਹੈਗਾ, ਕਿਉਂਕਿ ਉੱਥੇ ਇਕਬਾਲ ਸਿੰਘ ਝੂੰਦਾ ਨੂੰ ਟਿਕਟ ਮਿਲੀ ਹੈ ਤੇ ਉੱਥੇ ਢੀਂਡਸਾ ਪਰਿਵਾਰ ਨੇ ਕਹਿਤਾ ਵੀ ਇਸ ਤਰ੍ਹਾਂ ਦੇ ਹੱਕ 'ਚ ਪ੍ਰਚਾਰ ਨਹੀਂ ਕਰਨਾਗਾ। ਸੋ ਇਹੋ ਜਿਹੇ ਵੇਰਵੇ ਸਾਹਮਣੇ ਆ ਰਹੇ ਆ। ਸੋ ਇਹਨਾਂ ਵੇਰਵਿਆਂ ਦੇ ਚੱਲਦਿਆਂ ਕਾਂਗਰਸ ਨੂੰ, ਅਕਾਲੀ ਦਲ ਨੂੰ, ਬੀਜੇਪੀ ਨੂੰ ਕਿੰਨੀ ਕੁ ਸਫਲਤਾ ਮਿਲੂਗੀ, ਇਹ ਸਮਾਂ ਦੱਸੂਗਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਕਣਕ ਦੀ, ਕਿਸਾਨੀ ਦੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Punjab ਦੇ ਵਿੱਚ ਅੱਗ ਨਾਲ ਕਣਕ ਸੜਨ ਦਾ ਜਿਹੜਾ ਸਿਲਸਿਲਾ ਉਹ ਜਾਰੀ ਹੋ ਗਿਆ ਜੀ, ਸ਼ੁਰੂ ਹੋ ਗਿਆ ਜੀ।
ਹਾਂ ਬਿਲਕੁਲ ਜੀ, ਦੁੱਖ ਦੀ ਗੱਲ ਹੈ ਜੀ ਕਿ ਹਰ ਸਾਲ ਦੀ ਤਰ੍ਹਾਂ ਹੁਣ ਵੀ ਅੱਗ ਲੱਗਣੀ ਸ਼ੁਰੂ ਹੋ ਗਈ ਆ, ਕਿਤੇ ਕੰਬਾਈਨ ਦੀ ਚੰਗਿਆੜੀ ਦੇ ਕਰਕੇ ਤੇ ਕਿਤੇ ਸ਼ਾਰਟ ਸਰਕਟ ਦੇ ਕਰਕੇ ਜਿਹੜੀਆਂ ਤਾਰਾਂ ਜੁੜ ਜਾਂਦੀਆਂ ਤੇ ਉਹਦੇ ਕਰਕੇ, ਕਦੇ ਟਰਾਂਸਫਰ ਦੇ ਵਿੱਚੋਂ ਚੰਗਿਆੜੀ ਡਿੱਗਣ ਦੇ ਕਰਕੇ, ਕਦੇ ਕਿਸੇ ਦੀ ਸ਼ਰਾਰਤ ਦੇ ਕਰਕੇ ਇਹੋ ਜਿਹੀਆਂ ਖਬਰਾਂ ਆਉਂਦੀਆਂ ਹੁੰਦੀਆਂ ਤੇ ਆਉਣ ਲੱਗ ਪਈਆਂ। ਮੁਕਤਸਰ ਸਾਹਿਬ ਦੇ ਕੁਝ ਪਿੰਡਾਂ ਦੇ ਵਿੱਚ ਲੰਘੇ ਕੱਲ੍ਹ ਅੱਗ ਲੱਗੀ ਆ, ਦਰਜਨਾਂ ਏਕੜ ਕੱਲ੍ਹ ਉੱਥੇ ਕਣਕ ਸੜੀ ਆ। ਹੁਣ ਤੱਕ Punjab ਦੇ ਵਿੱਚ ਸੈਂਕੜੇ ਏਕੜ ਕਣਕ ਤੇ ਨਾੜ ਸੜ ਕੇ ਸੁਆਹ ਹੋ ਗਈ ਆ ਵੱਖ-ਵੱਖ ਕਾਰਨਾਂ ਦੇ ਕਰਕੇ। ਸੋ ਕਿਸਾਨ ਆ ਜਿਹੜਾ ਉਹ ਕੱਲ੍ਹ ਮੈਂ ਇੱਕ ਤਸਵੀਰ ਦੇਖੀ, ਵੀਡੀਓ ਦੇਖੀ, ਉਹਦੇ ਵਿੱਚ ਅੱਗ ਲੱਗੀ ਹੋਈ ਹੈ ਤੇ ਇੱਕ ਨੌਜਵਾਨ ਮੁੰਡਾ ਜਿਹੜਾ ਉਹ ਅੱਗ ਨੂੰ ਖੇਤ ਦੇ ਵਿੱਚ ਬੁਝਾਉਣ ਦੀ ਕੋਸ਼ਿਸ਼ ਕਰਦਾ, ਪਰ ਅੱਗ ਕਿੱਥੇ ਬੁਝਦੀ, ਉਹਦੇ ਕੋਲੇ ਨਾ ਕੋਈ ਪ੍ਰਬੰਧ ਆ ਵਿਚਾਰੇ ਕੋਲੇ, ਨਾ ਪਾਣੀ ਦਾ ਪ੍ਰਬੰਧ ਆ, ਨਾ ਕੋਈ ਹੋਰ ਆ। ਉਹਨੇ ਬਹੁਤ ਕੋਸ਼ਿਸ਼ ਕੀਤੀ ਪਰ ਉਹਦੀ ਪੇਸ਼ ਨਹੀਂ ਚੱਲੀ। ਸੋ ਇਹ ਹਾਲਾਤ ਆ ਜੀ, ਦੇਖੋ ਲਗਾਤਾਰ ਅੱਗ ਲੱਗ ਰਹੀ ਆ। ਸੋ ਲੋਕਾਂ ਦੇ ਮੂਹਰੇ ਵੀ ਬੇਨਤੀ ਆ, ਕਿਸਾਨਾਂ ਮੂਹਰੇ ਵੀ ਬੇਨਤੀ ਆ ਵੀ ਇੱਕ ਤਾਂ ਆਪਦੇ ਖੇਤ ਦੇ ਵਿੱਚ ਨਾੜ ਨੂੰ ਅੱਗ ਨਾ ਲਾਇਓ, ਤੇ ਦੂਜੀ ਬੇਨਤੀ ਸਿਰਫ ਇਹ ਹੈ ਜੀ ਕਿ ਸਾਨੂੰ ਆਪਣੀ ਜਿਹੜੀਆਂ ਤਾਰਾਂ ਤੂਰਾਂ ਹੈਗੀਆਂ ਉਹ ਕਸਾਉਣ ਦੇ ਵੱਲ ਧਿਆਨ ਦੇਣਾ ਚਾਹੀਦਾ ਤੇ ਇੱਕ ਦੂਜੇ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਪਰ ਜਿਹੜੇ ਸੁਪਨੇ ਸੜ ਰਹੇ ਆ, ਇਕੱਲੀ ਕਣਕ ਨਹੀਂ ਸੜ ਰਹੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਹੋਰ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ, ਅਸੀਂ ਤਾਂ ਇਹਦੀ ਕਾਮਨਾ ਕਰਦੇ ਹਾਂ। ਹੁਣ ਆਪਾਂ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।